ਆਜ਼ਾਦ ਪੰਜਾਬ ਕੇਸਰੀ ਕਬੱਡੀ ਕਲੱਬ ਦੀ ਟੀਮ ਦੇ ਪੁਆਇੰਟ ਆ ਪੈਂਤੀ, ਐਬਸਫੋਰਡ ਕਬੱਡੀ ਕਲੱਬ ਸਰਹਾਲਾ ਰਣੂਆ ਦੀ ਟੀਮ ਦੇ ਪੁਆਇੰਟ ਆ ਅੜਤਾਲੀ। ਬੈਸਟ ਰੇਡਰ ਅੱਜ ਦੇ ਟੂਰਨਾਮੈਂਟ ਦਾ, ਸੈਮੀ ਫਾਈਨਲ ਤੇ ਫਾਈਨਲ ਮੈਚ ਦੇ ਵਿੱਚ ਜਿਹੜੀਆਂ ਕਬੱਡੀਆਂ ਪਾਈਆਂ ਗਈਆਂ, ਇਕਤਾਲੀ ਕਬੱਡੀਆਂ, ਛੱਤੀ ਨੰਬਰ ਚਿੱਤਪਾਲ ਚਿੱਟੀ ਅੱਜ ਦੇ ਕੱਪ ਦਾ ਬੈਸਟ। ਤਾੜੀਆਂ ਮਾਰ ਦਈਏ ਜ਼ੋਰਦਾਰ। ਅੱਜ ਦੇ ਟੂਰਨਾਮੈਂਟ ਦਾ ਬੈਸਟ ਸਟਾਪਰ, ਚੌਵੀ ਟੱਚ, ਅੱਠ ਜੱਫੇ, ਇੱਕ ਪੁਆਇੰਟ ਜਿਹੜਾ ਕਾਮਨ ਕੀਤਾ, ਸਾਢੇ ਅੱਠ ਪੁਆਇੰਟ ਜਿਹੜੇ ਟੋਟਲ ਹੋਏ ਆ। ਹੁਣ ਗੱਲ ਮੁੱਕੀ ਵੀ ਦੋਨੇ ਬੈਸਟ ਮੁੰਡੇ ਚਿੱਟੀ ਦੇ, ਜੱਗਾ ਤੇ ਚਿੱਤਪਾਲ, ਅੱਜ ਦੇ ਟੂਰਨਾਮੈਂਟ ਦੇ ਬੈਸਟ ਰੇਡਰ ਤੇ ਬੈਸਟ ਸਟਾਪਰ, ਚਿੱਟੀ ਵਾਲਾ ਜੱਗਾ ਤੇ ਚਿੱਟੀ ਵਾਲਾ ਚਿੱਤਪਾਲ।